ਮੇਰਾ ਨਾਮ ਵਿੱਕੀ ਅਗਰਵਾਲ ਜੀ।
ਹਾਂਜੀ ਸਰ। ਸਰ, ਅੱਜ ਤੁਸੀਂ ਇੱਥੇ ਸਾਈਂ ਸੰਧਿਆ ਕਰਾਈ ਹੈ। ਸਰ, ਤੁਹਾਨੂੰ ਕਿੰਨਾ ਕੁ ਟਾਈਮ ਹੋ ਗਿਆ ਇੱਥੇ ਸਾਈਂ ਸੰਧਿਆ ਕਰਾਉਂਦੇ ਨੂੰ?
ਸਰ, ਸਾਨੂੰ 8 ਸਾਲ ਹੋ ਗਏ ਜੀ, ਸਾਡੀ ਅੱਠਵੀਂ ਸਾਈਂ ਸੰਧਿਆ ਸੀਗੀ ਜੀ, ਜਿਹੜੀ ਇਸ ਵਾਰੀ ਕਰਾਈ ਅਸੀਂ ਜੀ।
ਸਰ, ਜਿੱਦਾਂ ਇੱਥੋਂ ਦੂਰੋਂ ਆਈਆਂ ਗਈਆਂ ਸੰਗਤਾਂ ਨੂੰ ਤੁਸੀਂ ਆਪਣਾ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਇਹੀ ਆ ਵੀ ਸਾਈਂ ਜੀ ਦੇ ਲੜ ਲੱਗੇ ਰਹੋ ਸਾਰੇ ਜਾਣੇ ਜੀ। ਠੀਕ ਹੈ ਜੀ, ਸਰਬੱਤ ਦਾ ਭਲਾ ਮੰਗਦੇ ਆ ਜੀ ਰੱਬ ਤੋਂ, ਮਾਤਾ ਰਾਣੀ ਤੋਂ, ਵਾਹਿਗੁਰੂ ਤੋਂ, ਸਾਈਂ ਜੀ ਤੋਂ, ਸਭ ਸਰਬੱਤ ਦਾ ਭਲਾ ਮੰਗਦੇ ਆ ਜੀ।
ਸਰ, ਤੁਹਾਨੂੰ ਅੱਜ ਇੱਥੇ ਸਾਈਂ ਸੰਧਿਆ ਕਿੱਦਾਂ ਦਾ ਸਰ ਲੱਗ ਰਿਹਾ, ਕਿੱਦਾਂ ਦਾ ਮਹਿਸੂਸ ਹੋ ਰਿਹਾ ਆਪਣੇ ਮਨ ਨੂੰ?
ਬਹੁਤ ਵਧੀਆ ਜੀ, ਬਹੁਤ ਸੰਗਤ ਆਈ ਜੀ। ਸਾਡੀ ਸਮਝੋਂ ਬਾਹਰ ਹੋ ਗਈ, ਇੰਨੀ ਸੰਗਤ ਆਈ, ਸਾਨੂੰ ਕੰਟਰੋਲ ਕਰਨਾ ਵੀ ਥੋੜ੍ਹਾ ਔਖਾ ਹੋ ਗਿਆ ਜੀ। ਪਰ ਪ੍ਰਸ਼ਾਸਨ ਨੇ ਬਹੁਤ ਸਾਥ ਦਿੱਤਾ ਸਾਡਾ। ਸਾਡੇ ਦਰਸ਼ਨ ਜੀ ਖੜ੍ਹੇ ਨੇ, ਸਾਡੇ ਇੰਚਾਰਜ ਨੇ ਜੀ, ਕਪੂਰਥਲੇ ਪੀਸੀਆਰ ਇੰਚਾਰਜ ਨੇ, ਟ੍ਰੈਫਿਕ ਇੰਚਾਰਜ ਨੇ, ਬੜਾ ਸਾਡਾ ਸਾਥ ਦਿੱਤਾ ਜੀ ਇਹਨਾਂ ਨੇ। ਇਹਨਾਂ ਦੇ ਨਾਲ ਅਸੀਂ ਤਾਲਮੇਲ ਕਰਕੇ ਜੀ ਪੂਰਾ ਕੰਟਰੋਲ ਕੀਤਾ ਜੀ।
ਠੀਕ ਹੈ ਸਰ, ਸ਼ੁਕਰੀਆ।
ਕੀ ਓਬਰਾਏ ਜੀ।
ਸਰ, ਤੁਹਾਨੂੰ ਕਿੰਨਾ ਕੁ ਟਾਈਮ ਹੋ ਗਿਆ ਇੱਥੇ ਸਾਈਂ ਸੰਧਿਆ ਕਰਾਏ ਨੂੰ?
ਇਹ ਜੀ ਅੱਠਵੀਂ ਸੀ ਸਾਡੀ, 8 ਸਾਲ ਹੋ ਗਏ ਲਗਾਤਾਰ ਸਾਨੂੰ ਸਾਈਂ ਸੰਧਿਆ ਕਰਾਉਂਦੇ ਨੂੰ ਜੀ।
ਸਰ, ਇੱਥੇ ਜਦੋਂ ਦੂਰੋਂ ਦੂਰੋਂ ਲੋਕ ਆਉਂਦੇ ਆ, ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਪੂਰਥਲਾ
ਦੇਖੋ ਜੀ, ਇਸ ਵਾਰ ਤੇ ਸਾਈਂ ਦਾ ਇੱਦਾਂ ਦਾ ਆਸ਼ੀਰਵਾਦ ਸੀਗਾ, ਸਾਈਂ ਜੀ ਨੇ ਆਪਣੇ ਆਸ਼ੀਰਵਾਦ ਨਾਲ ਬਹਿ ਜਾ ਬਹਿ ਜਾ ਕਰਾਤੀ। ਤੇ ਇੱਦਾਂ ਦੇ ਸਮਾਗਮ ਹੋਣੇ ਚਾਹੀਦੇ ਆ। ਸਾਈਂ ਜੀ ਦਾ ਨਾਮ, ਮਾਤਾ ਰਾਣੀ ਦਾ ਨਾਮ, ਵਾਹਿਗੁਰੂ ਸੱਚੇ ਪਾਤਸ਼ਾਹ ਦਾ ਨਾਮ, ਇਹ ਸਾਨੂੰ ਇੱਦਾਂ ਦਾ ਮੈਸੇਜ ਦਿੰਦਾ ਹੈ ਕਿ ਇੱਦਾਂ ਦੇ ਇਹ ਉਪਲਕਸ਼ ਵਿੱਚ ਹੋਣੇ ਚਾਹੀਦੇ ਆ ਤੇ ਇਹ ਅੱਛਾ ਮੈਸੇਜ ਆਉਂਦਾ ਸਾਰੇ ਸਮਾਜ ਨੂੰ ਜੀ।
ਸਰ, ਤੁਹਾਨੂੰ ਕਿੱਦਾਂ ਦਾ ਲੱਗ ਰਿਹਾ ਅੱਜ ਦਾ ਤੁਸੀਂ ਇੱਥੇ ਸਮਾਗਮ
ਅਸੀਂ, we are in heaven ਜੀ, ਅਸੀਂ ਤੇ ਮਤਲਬ ਅੱਜ ਸਵਰਗ ਦੇ ਦਰਸ਼ਨ ਕੀਤੇ, ਇੰਨਾ ਮਜ਼ਾ ਆਇਆ ਜੀ।
ਠੀਕ ਹੈ ਸਰ।
ਜੈ ਸਾਈਂ ਜੀ।
ਜੈ ਸਾਈਂ ਜੀ।
ਅੱਜ ਸਰ ਤੁਸੀਂ ਇੱਥੇ ਆਏ ਆ ਸਾਈਂ ਸੰਧਿਆ ਤੇ, ਅੱਜ ਸਰ ਕੀ ਮੈਸੇਜ?
ਅੱਜ ਕਪੂਰਥਲਾ ਸ਼ਾਲੀਮਾਰ ਬਾਗ ਵਿਖੇ ਸਾਈਂ ਲਾਡੀ ਸ਼ਾਹ ਜੀ ਪਰਿਵਾਰ ਵੱਲੋਂ ਜਿਹੜਾ ਇਹ ਸਾਈਂ ਸੰਧਿਆ ਕਰਾਈ ਗਈ ਹੈਗੀ ਆ। ਤੇ ਮੁੱਖ ਜਿਹੜੇ ਕਲਾਕਾਰ ਇੱਥੇ ਨੇ, ਸਾਡੇ ਕੰਵਰ ਗਰੇਵਾਲ ਜੀ ਇੱਥੇ ਪਹੁੰਚੇ ਹੋਏ ਨੇ। ਤੇ ਮੈਂ ਕਹਿੰਦਾ ਇਹ ਕਿ ਬਹੁਤ ਹੀ ਨਜ਼ਾਰੇਦਾਰ ਪ੍ਰੋਗਰਾਮ, ਕਪੂਰਥਲੇ ਦੇ ਵਿੱਚ ਇਹੋ ਜਿਹੇ ਪ੍ਰੋਗਰਾਮ ਹਮੇਸ਼ਾ ਹੁੰਦੇ ਰਹਿਣੇ ਚਾਹੀਦੇ ਨੇ। ਧਰਮਾਂ ਤੋਂ ਉੱਪਰ ਉੱਠ ਕੇ, ਜਾਤਾਂ ਤੋਂ ਉੱਪਰ ਉੱਠ ਕੇ ਜਿਹੜਾ ਪ੍ਰੋਗਰਾਮ ਹੋਇਆ ਸੀਗਾ, ਇਹ ਬਹੁਤ ਹੀ ਅੱਛਾ ਰਿਹਾ ਤੇ ਔਰ ਇਹ ਬੜਾ ਵਧੀਆ ਇੱਕ ਸੁਨੇਹਾ ਦਿੰਦਾ ਹੈਗਾ। ਅਸੀਂ ਆਪਸੀ ਭਾਈਚਾਰਾ ਜਿਹੜਾ ਹੈਗਾ ਆ, ਉਹ ਇੱਕੋ ਹੀ ਜਿਹੜਾ ਇਹ ਕਹਿ ਲਓ ਕਿ ਜਿਹੜਾ ਇੱਕ ਧਰਮ ਹੈਗਾ ਆ, ਉਹ ਸਿਰਫ ਇੱਕ ਇਨਸਾਨੀਅਤ ਦਾ ਧਰਮ ਹੈਗਾ ਆ। ਤੇ ਜਿਹੜੀਆਂ ਜਾਤਾਂ ਸਿਰਫ ਦੋ ਤਰ੍ਹਾਂ ਦੀਆਂ ਹੈਗੀਆਂ, ਇੱਕ ਮਰਦ ਤੇ ਇੱਕ ਔਰਤ ਦੀ, ਹੋਰ ਕਿਸੇ ਵੀ ਤਰ੍ਹਾਂ ਦਾ ਕੋਈ ਹੈ ਨਹੀਂ ਹੈ। ਮੈਂ ਸਮਝਦਾ ਕਿ ਇਹੋ ਜਿਹੀਆਂ ਜਿਹੜੇ ਪ੍ਰੋਗਰਾਮ ਹੈਗੇ ਨੇ, ਇਹ ਹਰ ਇੱਕ ਪਾਸੇ ਹੋਣੇ ਚਾਹੀਦੇ ਨੇ, ਤਾਂ ਕਿ ਜਿਹੜਾ ਇਹ ਲੋਕਾਂ ਦੇ ਵਿੱਚ ਮਨ ਮੁਟਾਵ ਆ ਰਿਹਾ ਜਾਤਾਂ ਨੂੰ ਲੈ ਕੇ ਜਾਂ ਧਰਮਾਂ ਨੂੰ ਲੈ ਕੇ, ਉਹ ਬਿਲਕੁਲ ਖਤਮ ਹੋ ਜਾਏਗਾ ਜੀ।
ਸਰ, ਅੱਜ ਤੁਸੀਂ ਇੱਥੇ ਆਏ ਹੋ, ਤੁਹਾਨੂੰ ਕਿੱਦਾਂ ਫੀਲ ਹੋ ਰਿਹਾ ਇੱਥੇ?
ਇੱਥੇ ਆ ਕੇ ਤਾਂ ਬਹੁਤ ਅੱਛਾ ਪ੍ਰਾਊਡ ਫੀਲ ਹੋ ਰਿਹਾ। ਲਗਭਗ ਤਕਰੀਬਨ 2.5-3 ਘੰਟੇ ਅਸੀਂ ਖੁਦ ਇੱਥੇ ਪ੍ਰੋਗਰਾਮ ਨੂੰ ਅਟੈਂਡ ਕੀਤਾ। ਆਮ ਲੋਕਾਂ ਦੇ ਵਿੱਚ ਬੈਠ ਕੇ ਬਹੁਤ ਹੀ ਸੋਹਣਾ ਲੱਗਿਆ ਪ੍ਰੋਗਰਾਮ ਤੇ ਆਏ ਤਾਂ ਅਸੀਂ ਥੋੜ੍ਹੇ ਸਮੇਂ ਲਈ ਸੀਗੇ ਤੇ ਜਦੋਂ ਦੇਖਿਆ ਇੱਥੇ ਰੂਹ ਨੂੰ ਜੁੜਨ ਵਾਲੀਆਂ ਜਿਹੜੀਆਂ ਗੱਲਾਂ ਹੋ ਰਹੀਆਂ ਸੀਗੀਆਂ ਤੇ ਸਾਡਾ ਮਨ ਨਹੀਂ ਕੀਤਾ ਘਰ ਜਾਣ ਨੂੰ। ਹੁਣ ਵੀ ਲਗਭਗ ਕੋਈ 1 ਵੱਜ ਗਿਆ ਰਾਤ ਦਾ ਤੇ ਬਹੁਤ ਮਨ ਨੂੰ ਸਕੂਨ ਮਿਲਿਆ ਤੇ ਸਿੱਖਿਆਵਾਂ ਬਹੁਤ ਅੱਛੀਆਂ ਮਿਲੀਆਂ ਹੈਗਾ ਤੇ ਕਪੂਰਥਲੇ 'ਚ ਇਹੋ ਜਿਹੇ ਪ੍ਰੋਗਰਾਮ ਹੁੰਦੇ ਰਹਿਣੇ ਚਾਹੀਦੇ।
ਆਪਣਾ ਸ਼ੀਤਲ ਜਲੰਧਰੋਂ, ਸ਼ੀਤਲ ਸਾਈਂ ਜਲੰਧਰੋਂ।
ਤੇ ਬਾਬਾ ਜੀ, ਅੱਜ ਅੱਜ ਬਾਬਾ ਜੀ ਤੁਸੀਂ ਇੱਥੇ ਆਏ ਆ, ਅੱਜ ਤੁਹਾਨੂੰ ਕਿੱਦਾਂ ਲੱਗ ਰਿਹਾ?
ਹਜ਼ਰਤ ਖਵਾਜਾ ਪੀਰ ਪਠਾਨ। ਸਾਨੂੰ ਬਹੁਤ ਅੱਛਾ ਲੱਗਿਆ ਕਿ ਸਾਈਂ ਪਰਿਵਾਰ ਦੇ ਬੱਚਿਆਂ ਨੇ, ਹਾਂਜੀ, ਅੱਜ ਜੋ ਮਾਹੌਲ ਬਣਾਇਆ, ਖੁਸ਼ੀਆਂ ਔਰ ਸਾਰੇ ਕਪੂਰਥਲੇ ਨੂੰ ਇਕੱਠਾ ਕੀਤਾ ਆ ਸਾਈਂ ਜੀ ਦੀ ਸਾਈਂ ਸੰਧਿਆ ਤੇ। ਔਰ ਅੱਜ ਦੀ ਸ਼ਾਮ ਇਹ ਪੂਰਾ ਸਾਲ ਯਾਦ ਰਹੂਗੀ ਸਭ ਨੂੰ ਕਿ ਬਹੁਤ ਅੱਛਾ ਲੱਗਾ, ਸਭ ਨੇ ਆਨੰਦ ਮਾਣਿਆ। ਔਰ ਸਾਡੇ ਬਾਬਾ ਬੱਲੀ ਜੀ ਜੋ ਦਰਬਾਰ ਤੇਲੂ ਜੀ ਮਹਾਰਾਜ ਤੋਂ ਸਾਡੇ ਭਰਾ ਆ, ਇਹਨਾਂ ਨੇ ਵੀ ਬਹੁਤ ਆਨੰਦ ਮਾਣਿਆ ਔਰ ਸਭ ਦੀ welcome ਕੀਤਾ ਆ। ਅਸੀਂ ਬਹੁਤ ਖੁਸ਼ ਹਾਂ ਔਰ ਆਂਦੇ ਸਾਲ ਰੱਬ ਕਰੇ ਚੜ੍ਹਦੀ ਕਲਾ ਚ ਆਵੇ ਤੇ ਸਾਈਂ ਸੰਧਿਆ ਤੇ ਸਾਰੇ ਫੇਰ ਇੱਥੇ ਹੀ ਮੌਜਾਂ ਲੈਣ। ਬਾਕੀ ਜੈ ਸਾਈਆਂ ਦੀ।
ਜੇ ਉਸ ਵੇਲੇ ਜਦੋਂ ਪਹਿਲੀ ਕਿਲਕਾਰੀ ਲਈ ਸੀ, ਕਿਲਕਾਰੀ ਮਾਰੀ ਸੀ, ਤਾਂ ਉਦੋਂ ਕਿਹਾ ਹੁੰਦਾ ਕਿ ਮਹਾਰਾਜ ਮੇਰਾ ਭੇਜਿਆ ਹੋਇਆ, ਤੇਰਾ ਭੇਜਿਆ ਹੋਇਆ, ਤੇਰਾ ਜਦੋਂ ਮਰਜ਼ੀ ਲੈ ਜੀਂ, ਜਦੋਂ ਮਰਜ਼ੀ ਲੈ ਜੀਂ। ਅਸੀਂ ਤਾਂ ਜਨਮ ਦਿਨ ਮਨਾ ਮਨਾ ਕੇ ਕਮਲੇ ਹੋਏ ਪਏ। Happy birthday to you. ਕਿਹੜਾ ਬਰਥਡੇ ਬਾਬਾ? ਤੇਰੀ ਮੰਜ਼ਲੀ ਤੇ ਲੱਗੀ, ਤੇਰੀ ਮੰਜ਼ਲੀ ਤੇ ਲੱਗੀ, ਤੇਰੀ ਹੀਰ ਜੋਗੀਆ। ਤੇਰੀ ਮੰਜ਼ਲੀ ਤੇ ਲੱਗੀ, ਤੇਰੀ ਮੰਜ਼ਲੀ ਤੇ ਦਾ ਕਲਾਕਾਰ ਹੈ, ਐਦਾਂ ਨਹੀਂ ਹੈ, ਐਦਾਂ ਨਹੀਂ ਹੈ ਬਾਬਾ। ਮੇਰੇ ਮਨ ਨੂੰ ਤਾਂ ਚੈਨ ਆਇਆ ਨਹੀਂ।
ਆ ਗਈ ਹੁਣ ਜਿੱਦਾਂ ਦੀ ਆ ਗਈ।
Okay sir.
ਭਾਜੀ, ਤੁਹਾਡਾ ਬਹੁਤ ਬਹੁਤ thanks.
Radha ਸੁਣਦੀ, ਰਾਧਾ ਸੁਣਦੀ, ਰਾਧਾ ਸੁਣਦੀ ਪਈ ਕੰਨਾਂ 'ਚ, ਰਾਧਾ ਸੁਣਦੀ।
ਬੜਾ ਆਸ਼ੀਰਵਾਦ ਉਹਨਾਂ ਨੇ ਸਾਨੂੰ ਭੇਜਿਆ, ਮੈਂ ਸ਼ੁਕਰਗੁਜ਼ਾਰ ਹਾਂ। ਯਾਰ ਜੀ।
ਪਾਲਿਆ ਜੀ, ਪਾਲਿਆ, ਬਾਬਾ ਜੀ, ਪਾਲਿਆ ਜੀ।
ਬਹੁਤ ਸਾਰੀਆਂ ਅਰਦਾਸਾਂ ਦਿੱਤੀਆਂ, ਮੈਂ ਸ਼ੁਕਰਗੁਜ਼ਾਰ ਹਾਂ। ਸਿਧਾਰਥ ਜੋਗੀ ਅੱਗੇ ਮੈਂ ਬੇਨਤੀ ਕਰਾਂਗਾ, ਅਗਰ ਮੇਰੀ ਆਵਾਜ਼ ਸੁਣ ਰਿਹਾ ਛੋਟਾ ਬੱਚਾ।
ਗੋਗਨਾ ਜੀ, ਕਪਿਲ ਨੂੰ ਬੁਲਾ ਦਿਓ।
ਅਜੇ ਭਾਜੀ, ਮੈਂ ਉਹਨਾਂ ਅੱਗੇ ਗੁਜ਼ਾਰਿਸ਼ ਕਰਾਂਗਾ ਕਿ ਅਜੇ ਮਲਹੋਤਰਾ ਜੀ, ਉਹਨਾਂ ਅੱਗੇ ਮੇਰੀ ਗੁਜ਼ਾਰਿਸ਼ ਹੈ, ਸਟੇਜ ਦੇ ਕੋਲ ਆ ਜਾਣ। ਅਜੇ ਮਲਹੋਤਰਾ ਸਾਹਿਬ। ਸਾਰਿਆਂ ਨੇ, ਸਿਧਾਰਥ ਕਿਤੇ ਛੁਪ ਗਿਆ ਤੂੰ? ਹੈ ਵੀ ਨਿੱਕਾ ਜਿਹਾ, ਲੱਭੀ ਜਾਂਦੇ। ਜਿਹੜੇ ਜਿਹੜੇ ਕੰਵਰ ਗਰੇਵਾਲ ਜੀ ਨਾਲ ਪਿਆਰ ਕਰਦੇ, ਇੱਕ ਤਾੜੀ ਉਹਨਾਂ ਦੇ ਨਾਂ ਦੀ ਵੀ ਜਰਾ ਖੁੱਲ੍ਹ।
ਤੇਰੀ ਮੰਜ਼ਲੀ ਤੇ ਲੱਗੀ, ਤੇਰੀ ਮੰਜ਼ਲੀ ਤੇ ਲੱਗੀ, ਤੇਰੀ ਹੀਰ ਜੋਗੀਆ। ਤੇਰੀ ਮੰਜ਼ਲੀ ਤੇ ਲੱਗੀ, ਤੇਰੀ ਮੰਜ਼ਲੀ। ਹੱਲ ਹੋ ਜੇ ਵਸੋਂ ਬਾਹਰ, ਹੋ ਜੇ ਵਸੋਂ, ਹੱਲ ਹੋ ਜੇ ਵਸੋਂ ਬਾਹਰ, ਹੋ ਜੇ ਵਸੋਂ ਬਾਹਰ, ਨੱਚਣਾ ਪੈਂਦਾ ਏ, ਸਾਹਮਣੇ ਹੋਵੇ ਯਾਰ, ਨੱਚਣਾ ਪੈਂਦਾ ਏ।
ਜ਼ਮਾਨਾ ਸਾਰਾ ਪਿਆ ਏ।